ਆ ਛੱਡ ਛੱਡ ਕਬੂਤਰ।
ਪੱਗ ਨਾ ਲਾ ਦੀ ਛੇਤੀ।
ਕਿਉਂ?
ਆ ਨੂਰ।
ਵੀਹ ਰੁਪਏ ਜਾਂਦੇ, ਵੀਹ ਹੋ ਰਿਹਾ।
ਨੂਰ।
ਗਿਆ ਸੀ ਕਿ ਨਾ?
ਮੈਂ ਗਿਆ ਲੰਗਰ ਸਾਹਮਣੇ ਪ੍ਰਸ਼ਾਦ ਕਰਾਇਆ ਪੰਜਾਹ।
ਦਾਦੂ ਆ ਜਾ, ਦਾਦੂ ਆ ਜਾ, ਦਾਦੂ ਕਿੱਥੇ ਆ?
ਲੋਕੀ ਵੀਹ ਦਾ ਕਰਾਉਂਦੇ, ਤੂੰ ਪੰਜਾਹ ਦਾ।
ਲਾ ਲਾ ਲਾ। ਹਾਂ।
ਖੋਲ ਦਾ।
ਜੀਤ ਇੱਥੇ ਆ ਸ਼ਹੀਦੀ।
ਇਹ ਅਸਲੀ ਹੂ ਚਲੇ ਦਾ ਇਹਨਾਂ ਵਾਧੂ ਮੂੰਹ ਚ ਪਾਇਆ ਦੇ। ਦੂਜੀ ਲਿਆਉਂਦਾ ਇਹ ਸਹੀ।
ਖੋਲਿਆ ਵਾ।
ਹੱਥਾਂ ਤੇ ਚੱਲ ਜਾਣੀਆਂ ਚੌਲੇ ਤਾਂ।
ਹਾਂ ਲੈ।
ਚੌਲੇ ਲਓ, ਇਹ ਦੰਦ ਖਰਾਬ ਹੋਏ ਨਾ ਦੇ ਇਹਨੂੰ। ਐਵੇਂ ਲਿਆਂਦੀ ਕੋਈ ਕੇਲਾ ਪੂਆ ਲਿਆ ਜਾਂਦਾ ਹਨਾ।
ਕੇਲਾ ਕਿੱਥੋਂ ਲੈਣਾ?
ਕੇਲਾ ਉਤਰਿਆ ਕਿਤੇ।
ਚਲੋ ਚਲੋ ਚਲੋ।
ਆ ਲੈ ਪ੍ਰਸ਼ਾਦ।
ਚਲੋ।
ਲੈਣ ਕੋਲ।
ਪ੍ਰਸ਼ਾਦ ਖੋਲ ਦੇ ਸਾਰੇ।
ਉਹ ਕੀ ਖਾਂਦੀ ਆ? ਚੀਜ਼ੀ ਮਿਲ ਗਈ ਆ?
ਕਿਰਾਇਆ ਤੂੰ ਕੋਹ ਨਹੀਂ, ਵੀਹ ਰੁਪਏ ਸਾਰੇ ਇੱਥੋਂ।
ਅੱਛਾ, ਰਤੋ ਵੀ।
ਅੰਮ੍ਰਿਤਸਰ ਦੇ ਵੀਹ ਰੁਪਏ।
ਟਿਕਟਾਂ ਦਿੰਦੇ ਆ, ਟਿਕਟਾਂ ਦਿੰਦੇ ਆ।
ਹਾਂ।
ਹੂੰ।
ਤੂੰ ਤੇ ਨਾ ਦਿੰਦੇ ਨਹੀਂ।
ਮੁੰਡਾ ਇਹ ਕੌਂਦਾ ਦੇ।
ਫੇਰ ਨਾ ਫੇਰ ਚੰਗਾ ਹੀ।
ਮੈਂ ਜਾਇਆ ਕਰੀ, ਇੱਥੋਂ ਆਪਾਂ ਚੜੀਏ ਪਹਿਲੀ ਬੱਸੇ।
ਵੀਹ ਰੁਪਏ ਸਾਰੇ ਅੰਮ੍ਰਿਤਸਰ, ਹਾਂ, ਅੰਮ੍ਰਿਤਸਰ ਤੇਰਾ।
ਹਨਾ
ਨਹੀਂ ਚੜ ਸਕਦੇ।
ਵੀਹ ਰੁਪਏ ਅੰਮ੍ਰਿਤਸਰ।
ਨੂਰ ਲਿਆ ਦੇ ਦੇ ਮੈਨੂੰ ਵੀ।
ਚਲ ਜੋ ਹਫਤੇ ਹਫਤੇ ਚਲ ਜਿਆ ਕਰੋ, ਪੰਜ ਛੇ ਇਸ਼ਨਾਨ ਕਰ ਲੋ।
ਹਾਂ ਲੈ।
ਆਹੋ, ਨਹੀਂ ਜਾਣਾ।
ਨਹੀਂ, ਇਸ਼ਨਾਨ ਅੰਮ੍ਰਿਤਸਰ ਚਾਹੀਦਾ।
ਇਹ ਕੱਲੇ ਚੌਲੇ ਖਾਈ ਜਾਂਦੀ ਆ, ਕੱਲੀ ਖਾਈ ਜਾਂਦੀ ਆ।
ਆ ਲੈ।
ਬੱਤੇ ਵਾਲੀਆਂ ਗੋਲੀਆਂ, ਸੰਤਰਾ ਪੱਤਾ ਲੈ ਲੈ ਲੈ।
ਪ੍ਰਸ਼ਾਦ।
ਆ ਵੀ ਓਏ।
ਦੇ ਚਾਹ ਰੋਟੀ।
ਵੀਹ ਜਾਂਦੇ ਵੀਹ ਆਉਣ।
ਚਾਲੀਆਂ ਚ ਪਹੁੰਚ ਕੇ ਚਾਲੀ।
ਆਉਂਦਾ ਮੈਂ ਅ- ਅ- ਮੈਂ ਤੁਰ ਕੇ ਆਇਆ ਉੱਥੋਂ, ਵੇਖ ਲੈ।
ਕਿਉਂ?
ਮਾਈ ਕੋਲਾਂ ਅਜੇ ਹੈਗਾ
ਕਿਉਂ?
ਬੱਤੇ ਵਾਲੀਆਂ ਗੋਲੀਆਂ ਲੈ ਲੋ।
ਆਇਆ।
ਮੈਂ ਟਾਈਮ ਕੰਮ ਆਪੇ ਤੁਰਿਆ ਆਇਆ।
ਤੈਨੂੰ ਰਾਹ ਦਾ ਪਤਾ ਸੀ।
ਹਾਂ, ਚਿਰ ਬਾਅਦ ਫੇਰ ਪੰਜਾਹਾਂ ਦਾ ਕਰਾ ਲਿਆ।
ਲਿਆ ਦੇ ਦੇ।
ਹਾਲਾ ਇਹਨੂੰ ਦੇ ਦੇ, ਫੜ ਖੋਲ ਓਏ।
ਤਾਈ
ਉਹ ਚਾਨਣ ਦੇ ਚਾਨਣ ਦੀ
ਜੀਤ ਰੋਜ਼ ਜਾਂਦਾ।
ਹਾਂ, ਤਾਈ ਵੱਲੋਂ ਚੱਲ ਜਾਂਦੇ ਹੋ।
ਮੈਨੂੰ
ਮੈਂ ਵੀ ਜੀਤ ਕਦੀ ਜਾਂਦਾ ਫਿਰ।
ਤਾਈ ਮਾਰੇ ਗਲੇ ਛੇਤੀ ਚੱਲ ਜਾਂਦੇ।
ਵੀ ਘਰਿਆਲਿਓ ਵੀ ਇੰਨੇ ਪੰਦਰਾਂ ਰੁਪਏ ਘਰਿਆਲਿਓ।
ਜੀਤ ਗਿਆ ਹੀ ਨਾਲ ਹੀ।
ਚਲੋ ਓਕੇ।
ਜੀਤ ਵੀ ਚੜਿਆ ਸੀ।
ਤੇ ਚਾਹ ਲਿਆ ਫੜ ਮਾਰੇ।
ਨੂਰ।
ਜੀਤ ਚੜਿਆ ਨਾਲ ਹੀ।
ਦਸਾਂ ਦਿਨਾਂ।